ਵੱਡੀ ਖਬਰ ਮਾਨਸਾ ਤੋਂ ਨਿਕਲ ਕੇ ਸਾਹਮਣੇ ਆਈ ਹੈ। ਬੀਤੀ ਰਾਤ ਮਾਨਸਾ ਖੁਰਦ ਦੀ ਮਹਿਲਾ ਸਰਪੰਚ ਦੇ ਪਤੀ ਤੇ ਜਾਨਲੇਵਾ ਹਮਲਾ ਕੀਤਾ ਗਿਆ ਹੈ। ਮਾਨਸਾ ਖੁਰਦ ਦੀ ਮਹਿਲਾ ਸਰਪੰਚ ਦੇ ਪਤੀ ਤੇ ਬੀਤੀ ਰਾਤ ਸਮੇਂ ਅਣਪਛਾਤਿਆਂ ਦੇ ਵੱਲੋਂ ਹਮਲਾ ਕਰਕੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਕੀਤਾ ਗਿਆ ਹੈ, ਜਿਸ ਨੂੰ ਜ਼ਖਮੀ ਹਾਲਤ ਦੇ ਵਿੱਚ ਮਾਨਸਾ ਦੇ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਹੈ। ਮਹਿਲਾ ਸਰਪੰਚ ਨੇ ਪਤੀ ਤੇ ਹਮਲਾ ਕਰਨ ਵਾਲੇ ਦੋਸ਼ੀਆਂ ਦੀ ਪਹਿਚਾਣ ਕਰਕੇ ਪੁਲਿਸ ਤੋਂ ਗ੍ਰਿਫਤਾਰੀ ਦੀ ਮੰਗ ਕੀਤੀ ਹੈ।
ਇਹ ਮੇਰਾ ਮੁਲਾਜ਼ਮ ਆ ਜੀ। ਇਹ ਸਾਡੇ ਪਿੰਡ ਦੀ ਜਿਹੜੀ ਹੈਗੀ ਸਰਪੰਚੀ ਦੀ ਐਸਸੀ ਦੀ ਚੋਣ ਹੋਈ ਸੀਗੀ, ਉਹਦੇ ਵਿੱਚ ਲੇਡੀ ਸਰਪੰਚ ਸੀਗੀ ਸਿਮਰਨ ਕੌਰ, ਉਹਨਾਂ ਦੇ ਹਸਬੈਂਡ ਸੀਗਾ ਮੁੰਡਾ ਸੋਨੀ ਸਿੰਘ। ਇਹ ਮੇਰੇ ਕੰਮ ਕਰਦਾ ਸੀਗਾ। ਮੇਰੇ ਖੇਤੋਂ ਇਹ ਪਾਣੀ ਲਾ ਕੇ ਮੇਰੇ ਘਰ ਨੂੰ ਵਾਪਸ ਆ ਰਿਹਾ ਸੀ ਸਮਾਨ ਵਗੈਰਾ ਰੱਖਣ ਵਾਸਤੇ, ਰੋਟੀ ਪਾਣੀ ਵਾਲਾ। ਤਾਂ ਇਹ ਜੋ ਰਸਤੇ 'ਚ ਡੇਰੇ ਕੋਲੇ ਆਇਆ ਤਾਂ ਉੱਥੇ ਕੋਈ ਅਣਪਛਾਤੇ ਬੰਦੇ ਚਾਰ ਪੰਜ ਘਾਤ ਲਾ ਕੇ ਬੈਠੇ ਸੀਗੇ ਔਰ ਇਸ ਨੂੰ ਡਾਂਗਾਂ ਨਾਲ ਸੁੱਟ ਲਿਆ ਤੇ ਇਹਨੂੰ ਬੁਰੀ ਤਰ੍ਹਾਂ ਕੁੱਟ ਕੇ ਉਹ ਭੱਜ ਗਏ। ਜਦੋਂ ਇਹਨੂੰ ਸੁਰਤ ਆਈ, ਇਹਦੇ ਕੋਲੇ ਫੋਨ ਫੋਨ ਗਿਆ ਤਾਂ ਸਾਨੂੰ ਪਤਾ ਲੱਗਿਆ ਵੀ ਐਂ ਕਰਕੇ ਮੈਂ ਤਾਂ ਭਾਈ ਮਤਲਬ ਕਿ ਇਹਨੇ ਬੱਚਿਆਂ ਨੇ ਫੋਨ ਕੀਤਾ ਸੀ ਵੀ ਮਤਲਬ ਕਿ ਵੀ ਤੁਸੀਂ ਕਿੱਥੇ ਹੋ ਪਾਪਾ? ਉਹ ਕਹਿੰਦਾ ਮੈਨੂੰ ਤਾਂ ਮਾਰ ਕੇ ਸੁੱਟ ਕੇ ਭੱਜ ਗਿਆ, ਸਾਨੂੰ ਤਾਂ ਇੰਨੀ ਗੱਲ ਦਾ ਪਤਾ।
ਕਿੰਨੇ ਕੁ ਵਜੇ ਦੀ ਘਟਨਾ ਹੈ ਜੀ ਇਹ?
ਇਹ 7:15 ਦੀ ਘਟਨਾ ਹੈ।
ਕਿਹੜੇ ਡੇਰੇ ਕੋਲ ਦੀ ਗੱਲ ਹੈ ਤੇ ਕੀ?
ਇਹ ਜਿਹੜਾ ਛੋਟੀ ਮਾਨਸਾ ਆਪਣੇ ਸਰਕਾਰੀ ਸਕੂਲ ਦੇ ਨਾਲ ਦੀ ਰਸਤਾ ਜਾਂਦਾ, ਉੱਥੇ ਆਪਣਾ ਸੰਤਾਂ ਦਾ ਆਸ਼ਰਮ ਆ ਜੀ ਡੇਰਾ। ਉਸ ਤੋਂ ਥੋੜ੍ਹੀ ਜਿਹੀ ਗਾਹਾਂ ਜਾ ਕੇ ਸੋਲਰ ਮੋਟਰ ਲੱਗੀ ਆ, ਉਹਦੇ ਕੋਲ ਟਾਹਲੀਆਂ ਨੇ, ਉੱਥੇ ਵਾਰਦਾਤ ਹੋਈ ਹੈ।
ਇਹਨਾਂ ਨੇ ਦੱਸਿਆ ਕਿ ਪਹਿਲਾਂ ਜਾਣਦਾ ਸੀ, ਨਹੀਂ ਜਾਣਦਾ ਸੀ?
ਇਹ ਕਹਿੰਦਾ ਮੈਨੂੰ ਹਨੇਰੇ ਦੇ ਵਿੱਚ ਕੁਝ ਨਹੀਂ ਪਤਾ ਲੱਗਿਆ ਇਹ ਬੰਦੇ ਕੌਣ ਸੀ ਕੌਣ ਨਹੀਂ।
ਕਿੰਨੇ ਕੁ ਬੰਦੇ ਦੱਸਦੇ ਜੀ?
ਇਹਦੇ ਦੱਸਣ ਮੁਤਾਬਕ ਦੋ ਬੰਦੇ ਤਾਂ ਸੀਗੇ ਜੀ, ਕਹਿੰਦਾ ਇੱਕ ਦੋ ਮੈਨੂੰ ਐਂ ਲੱਗਿਆ ਵੀ ਦੂਰ ਵੀ ਹੁੰਦੇ ਨੇ।
ਅੱਛਾ।
ਕੋਈ ਪਛਾਣ 'ਚ ਵੀ ਆਏ?
ਕੋਈ ਪਛਾਣ ਚ ਨਹੀਂ ਆਇਆ ਜੀ।
ਕੁੱਟਮਾਰ ਕਾਹਦੇ ਨਾਲ ਕੀਤੀ ਗਈ ਹੈ?
ਮੂੰਹ ਬੰਨੇ ਸੀ, ਉਹਨਾਂ ਕੋਲ ਕੋਈ ਤਿੱਖੇ ਹਥਿਆਰ ਸੀਗੇ ਜੀ।
ਠੀਕ।
ਜਿਨ੍ਹਾਂ ਨਾਲ ਇਹਦੇ ਸੱਟਾਂ ਵੀ ਲੱਗੀਆਂ ਨੇ ਡੂੰਘੇ ਘਾਅ।
ਕੋਈ ਪਹਿਲਾਂ ਕੋਈ ਵਾਰਦਾਤ ਕੋਈ?
ਕੋਈ ਵਾਰਦਾਤ ਨਹੀਂ।
ਹਸਪਤਾਲ ਇਹਨਾਂ ਨੂੰ ਕੌਣ ਲੈ ਕੇ ਆਇਆ ਜੀ?
ਹਸਪਤਾਲ ਇਹ ਮੈਥੋਂ ਪਹਿਲਾਂ ਸਾਰਾ ਜੋ ਇਹਨਾਂ ਦਾ ਸਾਡਾ ਬਾਬਾ ਬੰਦਾ ਸਿੰਘ ਬਹਾਦਰ ਨਗਰ ਦੇ ਵਿੱਚ ਜੋ ਇਹਨਾਂ ਦਾ ਵਿਹੜਾ ਵਸਦਾ ਸਾਰਾ, ਤੇ ਉੱਥੋਂ ਨਾਲ ਦੀ ਨਾਲ ਸਾਰੇ ਬੰਦੇ ਉੱਥੋਂ ਚਲੇ ਗਏ ਸੀਗੇ। ਉਹ ਇਹਨੂੰ ਵਿਚਾਰੇ ਨੂੰ ਚੱਕ ਕੇ ਲਿਆਏ।
ਤੁਹਾਡਾ ਕੀ ਸ਼ੁਭ?
ਮੇਰਾ ਨਾਂ ਗਗਨਦੀਪ ਸਿੰਘ।
ਤੁਹਾਡਾ ਕੀ ਲੱਗਦਾ ਜੀ?
ਮੇਰੇ ਇਹ ਕੰਮ ਕਰਦਾ ਸੀਗਾ ਜੀ, ਖੇਤੀ ਦਾ ਜੀ, ਮੁਲਾਜ਼ਮਾਂ ਦਾ।
ਜੀ ਮੈਂ ਫੋਨ ਕਰੀ ਗਈ ਜੀ, ਵੀ ਫੋਨ ਚੱਕਿਆ ਨਹੀਂ ਹੈਗਾ ਜੀ। ਜਾ ਕੇ ਵੀ ਫੋਨ ਕਾਹਤੋਂ ਨਹੀਂ ਚੱਕਦਾ, ਵੀ ਚੱਲ ਆਪਾਂ ਲਾ ਕੇ ਪੁੱਛ ਲਈਏ ਵੀ ਇੰਨਾ ਚਿਰ ਹੋ ਗਿਆ ਵੀ ਆਇਆ ਨਹੀਂ ਹੈਗਾ ਜੀ ਅੱਜ ਘਰੇ। ਬਾਅਦ ਚ ਜਦੋਂ ਫੋਨ ਲਾਇਆ ਮੈਂ ਛੋਟੀ ਕੁੜੀ ਨੂੰ, ਆਖਿਆ ਵੀ ਫੋਨ ਲਾ ਕੇ ਪੁੱਛ ਵੀ ਤੇਰਾ ਡੈਡੀ ਹਜੇ ਤੱਕ ਕਾਹਤੋਂ ਨਹੀਂ ਆਇਆ ਜੀ। ਬਾਅਦ ਚ ਉਹਨੇ ਜਦੋਂ ਫੋਨ ਲਾਇਆ ਜੀ, ਕਹਿੰਦਾ ਉਦੋਂ ਆਉਂਗੇ ਜਦੋਂ ਤੁਸੀਂ ਮੈਨੂੰ ਮਾਰਤਾ ਕਹਿੰਦਾ। ਤੇ ਛੋਟੀ ਕੁੜੀ ਫੋਨ ਚੱਕ ਕੇ ਗਲੀ 'ਚ ਭੱਜ ਲਈ ਜੀ, ਮਗਰ ਮੈਂ ਭੱਜ ਲਈ ਜਾ ਕੇ। ਫਿਰ ਮੈਂ ਸਾਡੇ ਮੁੰਡਿਆਂ ਨੂੰ ਆਖਿਆ ਵੀ ਜਲਦੀ ਜਲਦੀ ਜਾਓ ਵੀ ਉੱਥੇ ਸੱਟਾਂ ਨੇ ਫਿਰ ਛੱਟ ਰੱਖਿਆ ਜੀ, ਉੱਥੇ ਕਣਕ 'ਚ ਸੱਟ ਗਏ ਜੀ।
ਕਿੰਨੇ ਕੁ ਵਜੇ ਦੀ ਘਟਨਾ ਹੈ ਜੀ ਇਹ?
7:30 ਵਜੇ ਜੀ।
ਆ ਪੁਲਿਸ ਨੂੰ ਸੂਚਨਾ ਦੇਤੀ, ਆਏ ਆ ਪੁਲਿਸ ਅਧਿਕਾਰੀ ਵੀ?
ਹਾਂਜੀ, ਹੁਣ ਦਿੱਤੀ ਹੈ, ਹੁਣ ਦਿੱਤੀ ਹੈ ਜੀ ਸਾਨੂੰ। ਹੁਣ ਪਤਾ ਲੱਗਿਆ ਜੀ, ਸਾਰੇ ਭੱਜ ਲਏ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਕੀ ਹੋ ਜਾਂਦਾ ਕੀ ਨਾ ਜੀ।
ਤੁਹਾਨੂੰ ਕਿਸ ਤੇ ਸ਼ੱਕ ਲੱਗਦਾ ਵੀ ਕਿਸ ਕੌਣ ਹੋ ਸਕਦਾ?
ਸ਼ੱਕ ਤਾਂ ਹੁਣ ਜੀ ਸਾਨੂੰ ਦੱਸ ਦਾਂਗੇ ਵੀ ਸ਼ੱਕ ਦਾ ਪਤਾ ਲੱਗ ਜੂ ਵੀ ਸਾਨੂੰ ਪਤਾ ਜਿਹੜਾ ਹੁੰਦਾ ਕੋਈ ਧਮਕੀ ਦਿੰਦਾ।
ਫਰਦਰ ਇਨਵੈਸਟੀਗੇਸ਼ਨ ਤੇ।
ਉਹ ਸਾਨੂੰ ਪਤਾ ਲੱਗ ਜਾਊਗਾ ਜੀ।
ਪਹਿਲਾਂ ਵੀ ਧਮਕੀਆਂ ਆਉਂਦੀਆਂ ਸੀ ਤੁਹਾਨੂੰ?
ਪਹਿਲਾਂ ਇੱਕ ਵਾਰ ਧਮਕੀ ਆਈ ਹੋਈ ਸੀ ਸਾਨੂੰ।
ਕੀ ਕਿਹਾ ਗਿਆ ਸੀ ਧਮਕੀ 'ਚ?
ਵੀ ਤੇਰੇ ਨਾਲ ਦੇਖਾਂਗੇ ਜੀ ਅਸੀਂ।
ਕੀ ਕੰਮ ਕਾਰ ਕਰਦੇ ਨੇ ਜੀ?
ਕੰਮ ਕਾਰ ਬਸ ਆਹ ਖੇਤੀਬਾੜੀ ਦਾ ਕਰਦੇ।
ਕੀ ਨਾਮ ਕੀ ਸੀ ਜੀ?
ਸੋਨੀ ਸਿੰਘ ਜੀ। ਮੰਗ ਸਾਡੇ ਆਏ ਵੀ ਸਾਨੂੰ ਇਨਸਾਫ਼ ਮਿਲਣਾ ਚਾਹੀਦਾ, ਵੀ ਸਾਨੂੰ ਸੱਟ ਫੇਟ ਦਾ, ਵੀ ਕੱਲ ਨੂੰ ਕੋਈ ਗੱਲਬਾਤ, ਮੈਂ ਤਾਂ ਛੋਟੇ ਛੋਟੇ ਬੱਚੇ ਆ ਜੀ।
ਕੀ ਲੱਗਦਾ ਤੁਹਾਨੂੰ ਵੀ ਇਹ ਜੋ ਅੱਜ ਗੱਲਬਾਤ ਹੋਈ ਹੈ ਸਰਪੰਚੀ ਨੂੰ ਲੈ ਕੇ ਹੋਈ ਹੈ ਜਾਂ ਕੋਈ ਹੋਰ ਰੰਜਿਸ਼ ਹੋ ਸਕਦੀ?
ਨਾ, ਸਰਪੰਚ ਲੈ ਕੇ ਹੋਈ ਹੈ ਜੀ, ਪਹਿਲਾਂ ਤਾਂ ਕਦੇ ਵੀ ਨਹੀਂ ਸੀ ਇਹ ਗੱਲ ਹੋਈ ਜੀ।
ਸੋਨੀ ਸਿੰਘ ਪੇਸ਼ੈਂਟ ਆਇਆ ਸਾਡੇ ਕੋਲ ਇੱਕ, 8 ਵਜੇ ਆਇਆ ਅੱਜ ਸ਼ਾਮ ਨੂੰ ਤੇ ਅਸੌਲਟ ਦਾ ਕੇਸ ਹੈ। ਉਹਦੀ MLR ਕਰ ਦਿੱਤੀ ਗਈ ਹੈ, ਪੁਲਿਸ ਇਨਫੋਰਮੇਸ਼ਨ ਭੇਜਤੀ ਹੈ ਤੇ ਅੰਡਰ ਟਰੀਟਮੈਂਟ ਹੈਗਾ ਪੇਸ਼ੈਂਟ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।